ਛੇਤੀ ਖਾ ਲਓ, ਬਾਹਰ ਦੇਖ ਕਿੰਨਾ ਸੋਹਣਾ ਮੌਸਮ ਹੋ ਰਿਹਾ।
हेलो।
देखिए कितने घैंट, मन्ने तो कई सूटां का रेट पूछ के इतनी जोड़ दूंगा, इतने बढ़िया बढ़िया पावा।
बुआ, आ गई तो।
जा रहे हुए।
चिपी चिपी चाप। वाइट वाइट ही पा रखी।
एक शकल के लग रहे थे छोटे बड़े।
मम्मी, बहुत है। ओए, ਮੀਂਹ आ गया, नहाएंगे। निक्कू बारिश में नहाएगी। हम भी। आ गई ਮੀਂਹ तो। आए, हमने ना मारन पट्टी वाली बॉल बनाई, इतनी तेज लग रही, हमने ना उसके अंदर आलू डाल दिया, इतनी तगड़ी वाली लग रही, पक्का किसी का चोट लगेगी है अगर बारिश। पर अभी तो ਮੀਂਹ आ गया ना। लिफाफा बंद कर दो सारा सिर पर अपने।
मैंने तो आज धोया था, कल भी धोया था।
मैंने भी।
कल भी धोया था तुमने? मैंने आज।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਲੋ ਜੀ, ਬਾਰਿਸ਼ ਆ ਗਈ ਹੈ। ਬੜੇ ਗਰਮੀ ਨੇ ਤੰਗ ਕਰ ਰੱਖਿਆ ਸੀ, ਆਖਰਕਾਰ ਅੱਜ ਬਾਰਿਸ਼ ਹੋ ਗਈ ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ। ਐ ਨਹੀਂ ਕਿ ਥੋੜ੍ਹਾ ਮੋਟਾ ਮੀਂਹ ਆਇਆ, ਐਨ ਵਧੀਆ ਬਾਰਿਸ਼ ਹੋਈ ਹੈ। ਤੇ ਬੱਚੇ ਸਾਰੇ ਨਿਕਲ ਚੁੱਕੇ ਨੇ ਆਪਣੀ ਤਿਆਰੀਆਂ ਕਰਕੇ ਬਾਹਰ, ਕਿ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਹੈ ਜੀ ਬਾਰਿਸ਼ 'ਚ ਭਿੱਜਣ ਦਾ। ਤੇ ਇੱਥੇ ਮੈਂ lucky ਨੂੰ ਅੰਦਰ ਬੰਨ੍ਹ ਦਿੱਤਾ ਸੀ। ਪਹਿਲਾਂ ਮੈਂ ਬਾਹਰ ਕੰਮ ਕਰ ਰਹੀ ਸੀ ਤੇ lucky ਬਾਹਰ ਸੀ। ਫਿਰ ਹੁਣ lucky ਵੀ ਜਿੱਦ ਕਰ ਰਿਹਾ ਕਿ ਮੈਂ ਵੀ ਜਾਣਾ ਹੈ ਬਾਹਰ। ਚਲੋ ਜੀ, ਆਪਾਂ lucky ਨੂੰ ਵੀ ਖੋਲਾਂਗੇ, ਦੇਖਦੇ ਹਾਂ ਬੱਚੇ ਕੀ ਕੁਝ ਕਰ ਰਹੇ ਆ। ਪਹਿਲਾਂ ਜਾਣਾ ਪਏਗਾ ਬਾਹਰ। <laughs> lucky, ਲਿਫਾਫਾ ਸਿਰ ਪਾ ਬੰਨ੍ਹੇਗਾ ਕਿ ਪੂਰੇ ਪਿੰਡੇ ਪਾ ਬੰਨ੍ਹੇਗਾ ਹੈ? ਕਹਾਂ ਬੰਨ੍ਹਣਾ lucky? ਸਿਰ ਪਾ? ਉਹ ਗਈ। ਹਾਂ, ਕਿੰਨੀ ਖਰਾਬ ਹੈ, ਕਿਸ ਤਰ੍ਹਾਂ ਮੇਰੇ ਪੁੱਤ ਨੂੰ ਕੋਈ ਨਹੀਂ ਪੁੱਛਦਾ। ਰੁੱਕਾ ਮਾਰ ਜ਼ੋਰ ਕੇ, ਆਵਾਜ਼ ਮਾਰ, ਮੈਂ ਲੈ ਜਾਓ। ਗਈ। ਇਹ lucky, ਜੋਬਨ ਆਇਆ। ਹੈਲੋ ਜੋਬਨ। तो कहाँ जा रहा है? ऊपर जा, इधर आ। ਜੋਬਨ, ਮੂੰਹ ਦਿਖਾ, ਪਾਣੀ ਕੀ ਬੂੰਦਾਂ ਕਿੰਨੀ। lucky ਕਿੰਨਾ ਰੌਲਾ ਪਾ ਰਿਹਾ ਬਾਹਰ ਅੰਦਰ।
हेलो मेरे भाई।
ਬੱਚੇ ਕਰ ਰਹੇ ਨੇ ਮਸਤੀ। ਬਾਰਿਸ਼ ਦਾ ਕਿੰਨਾ ਚਾਅ ਹੁੰਦਾ ਹੈ ਗਰਮੀਆਂ ਦੇ ਵਿੱਚ ਬੱਚਿਆਂ ਨੂੰ। ਸਲਿੱਪ ਨਾ ਕਰੀਏ ਜੋਬਨ, ਚੱਪਲਾਂ ਟੁੱਟ ਜਾਣੀਆਂ। ਅਰ ਸਿੱਧਾ ਬਾਥਰੂਮ ਮਾ ਵੜੀਏ, ਉਰੇ ਤੇ ਆਗਾ ਅੰਦਰ ਨਾ ਵੜ ਜਿਓ, ਚੱਪਲਾਂ ਗੰਦੀਆਂ ਗੈਲ, ਸਾਰੇ ਫਰਸ਼ ਕਾ ਨਾਸ ਡਾ ਦੇਣਾ। ਅੱਧਾ ਘੰਟਾ ਖੇਲ ਲੋ, ਨਹੀਂ ਆਰਾਮ ਤੇ ਯਹੀਂ। ਨਹਾਣਾ ਤਾਂ ਹੈ ਹੀ ਹੋਇਆ ਵੀ ਸਾਨੂੰ ਸਮਾਰ ਕੇ। ਜੋ lucky, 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 lucky. ਓਹੋ ਹੋ ਹੋ। ਅੱਗੇ ਦੇਖੋ। ਮੋਟੂ ਵੜ ਜਾ, ਵੜ ਜਾ, ਵੜ ਜਾ, ਬੈਠ ਜਾ। ਲੋ ਜੀ, lucky ਵੀ ਆ ਗਿਆ ਬਾਹਰ। lucky ਬਹੁਤ ਖੁਸ਼ ਸੀ ਤੇ ਦੇਖੋ ਕਿਵੇਂ ਭੱਜਿਆ ਫਿਰ ਰਿਹਾ, ਕਿਉਂਕਿ ਸਾਡੇ ਸਾਰੇ ਆਪਣੇ ਟੱਬਰ ਦੇ ਬੱਚੇ ਨੇ ਜਿਹੜੇ ਸਾਰੇ ਗਰਾਊਂਡ ਦੇ ਵਿੱਚ ਆ ਚੁੱਕੇ ਸੀ ਤੇ ਇੱਥੇ ਨਹਾ ਰਹੇ ਸੀ। ਤੁਸੀਂ ਬਾਰਿਸ਼ ਵੀ ਦੇਖੋ, ਬਹੁਤ ਮੋਟੀ ਮੋਟੀ ਬੂੰਦਾਂ ਸੀ, ਐਨ ਵਧੀਆ ਬਾਰਿਸ਼ ਹੋਈ ਹੈ ਤੇ lucky ਵੀ ਆਪਣਾ ਖੇਡਣ ਲਈ ਬਾਹਰ ਆ ਗਿਆ, ਕਿਉਂਕਿ ਬੱਚਿਆਂ ਦਾ ਸ਼ੋਰ ਸੁਣ ਕੇ ਇਹ ਵੀ ਨਹੀਂ ਅੰਦਰ ਟਿਕਿਆ ਤੇ ਆਪਾਂ ਨੇ ਖੋਲ੍ਹ ਦਿਆ, ਚੱਲ ਇਹਨੂੰ ਵੀ ਇੰਜੋਏ ਕਰਨ ਦੇ ਮੀਂਹ ਦਾ। ਤੇ ਸਾਰੇ ਬੱਚੇ ਆਪਣੇ ਇੱਧਰਲੀ ਸਾਈਡ ਖੇਤ ਵਿੱਚ ਖੇਲ ਰਹੇ ਨੇ ਤੇ ਇਹ ਬਾਰ-ਬਾਰ ਉਹਨਾਂ ਕੋਲ ਜਾ ਰਿਹਾ ਹੈ, ਨਾਲੇ ਖੇਡ ਰਿਹਾ ਹੈ। ਚਲੋ ਜੀ, ਆਪਾਂ ਨੇ ਇਹਦੀ ਛੁੱਟੀ ਕਰ ਦਿੱਤੀ। ਹੁਣ ਦੇਖਦੇ ਹਾਂ ਜਦੋਂ ਬੱਚੇ ਆਉਂਦੇ ਨੇ ਅੰਦਰ। ਲਓ ਜੀ, ਬਾਰਿਸ਼ ਰੁਕ ਗਈ ਹੈ, lucky ਵੀ ਆ ਗਿਆ। ਪਹਿਲਾਂ lucky ਨਹਾਇਆ ਤੇ ਹੁਣ ਇਹ ਆਏ ਨੇ ਭੈਣ ਭਾਈ ਤਿੰਨੇ ਤੇ ਸਾਰੇ ਭਿੱਜੇ ਹੋਏ ਨੇ। ਹੁਣ ਇਹਨਾਂ ਨੂੰ ਬਾਹਰ ਖੜ੍ਹਾ ਰੱਖਿਆ ਹੈ, ਕੱਪੜੇ ਦੇ ਕੇ ਇਹ ਆਪਣਾ ਨਹਾ ਨਹਾ ਕੇ ਅੰਦਰ ਆਉਣਗੇ, ਕਿਉਂਕਿ ਸੁੱਕੇ ਕੱਪੜੇ ਪਾਉਣਗੇ। ਹੁਣ ਇਹ ਪੂਰੀ ਤਰ੍ਹਾਂ ਸਿਰ ਮੂੰਹ ਇੱਕ ਕਰ ਰੱਖਿਆ ਹੈ ਇਹਨਾਂ ਨੇ। ਚਲੋ ਜੀ, ਬੱਚਿਆਂ ਨੇ ਕੀਤਾ ਫੁੱਲ ਇੰਜੋਏ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਜੀ।